ਹਾਂਜੀ ਪੰਜਾਬੀਓ, ਸਤਿ ਸ੍ਰੀ ਅਕਾਲ ਵੀ ਸਾਰਿਆਂ ਨੂੰ। ਹੁਣ ਜੋ ਬਹੁਤ ਵੱਡੀ ਖੁਸ਼ਖਬਰੀ ਆ ਗਈ ਆ ਅੰਮ੍ਰਿਤਪਾਲ ਨੂੰ ਲੈ ਕੇ, ਜੋ ਬਈ ਬਹੁਤ ਹੀ ਸਮੇਂ ਤੋਂ ਲੋਕਾਂ ਨੂੰ ਇੰਤਜ਼ਾਰ ਸੀ ਅੰਮ੍ਰਿਤਪਾਲ ਦਾ, ਜਿਹਦੇ ਵਿੱਚ ਅੰਮ੍ਰਿਤਪਾਲ ਨੂੰ ਇਹ ਕਿਹਾ ਗਿਆ ਸੀ ਵੀ ਉਹਨਾਂ ਦੀ ਮੈਂਬਰਸ਼ਿਪ ਰੱਦ ਹੋ ਸਕਦੀ ਆ। ਹੁਣ ਉਹ ਵੀ ਨਹੀਂ ਹੋਣੀ, ਕਿਉਂਕਿ ਜਿਹਦੇ ਵਿੱਚ ਹੁਣ 10 ਤਰੀਕ ਨੂੰ ਅੰਮ੍ਰਿਤਪਾਲ ਰਿਹਾਅ ਹੋਣਗੇ, ਕਿਉਂਕਿ ਇਹ ਪੰਜਾਬ ਵਾਸਤੇ ਬਹੁਤ ਵੱਡੀ ਖੁਸ਼ਖਬਰੀ ਆ, ਕਿਉਂਕਿ ਨਸ਼ੇ ਦੇ ਮੁੱਦਿਆਂ ਤੇ ਰੋਕ ਲੱਗ ਜਾਣੀ ਆ। ਸਾਡੇ ਪੰਜਾਬ ਦੇ ਨੌਜਵਾਨ ਜਿਹੜੇ ਇਦੂੰ ਪਹਿਲਾਂ ਚਿੱਟੇ ਲਾ ਲਾ ਕੇ ਕਿੰਨੇ ਹੀ ਮਾਵਾਂ ਦੇ ਪੁੱਤ ਮਰ ਗਏ ਤੇ ਕਿੰਨੇ ਘਰ ਉੱਜੜ ਗਏ। ਪੰਜਾਬ ਦੇ ਵਿੱਚ ਜੇ ਅੰਮ੍ਰਿਤਪਾਲ ਦੀ ਸਰਕਾਰ ਆਜੂ ਤਾਂ ਮੈਂ ਕਹਿਣਾ ਨਸ਼ੇ ਦੇ ਮੁੱਦਿਆਂ ਤੇ ਬਿਲਕੁਲ ਰੋਕ ਲੱਗ ਜਾਣੀ ਆ। ਮੈਨੂੰ ਸੀਐਮ ਭਗਵੰਤ ਮਾਨ ਦਾ ਤਾਂ ਨਹੀਂ ਪਤਾ, ਪਰ ਜੋ ਆਪਾਂ ਗੱਲ ਕਰੀਏ ਅੰਮ੍ਰਿਤਪਾਲ ਦੀ, ਕਿਉਂਕਿ ਗੱਲ ਚਾਰੇ ਪਾਸੇ ਹੁਣ ਇਹੀ ਉੱਠੀ ਬੈਠੀ ਆ। ਜੇ ਗੱਲ ਕਰੀਏ ਆਪਾਂ ਸ਼ੁਰੂ ਤੋਂ ਸਰਕਾਰਾਂ ਦੀ, ਜੋ ਕਾਂਗਰਸ, ਅਕਾਲੀ, ਇਹਨਾਂ ਨੇ 25 ਸਾਲ ਰਾਜ ਕਰਿਆ, ਫਿਰ ਆ ਗਏ ਆਮ ਆਦਮੀ ਪਾਰਟੀ ਵਾਲੇ, ਕਿਉਂਕਿ ਦੋਨੇ ਘਰਾਂ ਤੋਂ ਅੱਕ ਕੇ ਇਹਨਾਂ ਨੇ ਤੀਜਾ ਘਰ ਸੀਐਮ ਭਗਵੰਤ ਮਾਨ ਦਾ ਚੁਣਿਆ ਲੋਕਾਂ ਨੇ ਵੀ ਕੁਝ ਨਵਾਂ ਚੰਗਾ ਕਰੂਗਾ, ਨਵੀਂ ਪਾਰਟੀ ਚੁਣੀ, ਇਹਨੂੰ ਵੀ ਦੇਖ ਲਿਆ। ਪਰ ਹੁਣ ਰਹਿ ਗਿਆ ਇਕੱਲਾ ਅੰਮ੍ਰਿਤਪਾਲ। ਲੋਕਾਂ ਦੀ ਆਵਾਜ਼ ਇਹੀ ਆ, ਸਾਡੀਆਂ ਜੋ ਮਾਤਾ ਭੈਣਾਂ ਦੀ, ਜੋ ਪੰਜਾਬ ਦੇ ਵਿੱਚ ਹਰ ਕੱਲੇ ਕੱਲੇ ਦਿਲ ਦੇ ਵਿੱਚ ਬੱਚੇ ਬੱਚੇ ਦੇ ਅੰਮ੍ਰਿਤਪਾਲ ਬੈਠਾ। ਕਹਿਣ ਦਾ ਮਤਲਬ ਹਰ ਦੇ ਦਿਲ ਦੇ ਵਿੱਚ ਇਹ ਆ ਵੀ ਅੰਮ੍ਰਿਤਪਾਲ ਆਉਣਾ ਚਾਹੀਦਾ, ਕਿਉਂਕਿ ਉਹ ਇੱਕ ਆਪਾਂ ਕਹਿ ਦਈਏ ਲੋਕਾਂ ਨੂੰ ਸਿੱਖ ਦੀ ਰਾਹ ਤੇ, ਮੈਂ ਕਹਿਣਾ ਸਿੱਖੀ ਦੇ ਰਾਹ ਤੇ ਤੋਰੂਗਾ, ਤਾਂ ਜਿਹੜੇ ਸਾਡੇ ਨੌਜਵਾਨ ਆ ਨਸ਼ੇ ਤੋਂ ਵੀ ਰਹਿਤ ਹੋਣਗੇ। ਦੂਜਾ ਨੰਬਰ ਜਿਹੜਾ ਅੰਮ੍ਰਿਤ ਛਕਣਗੇ ਉਹ ਗੱਲ ਅੱਡ ਆ। ਵਧੀਆ ਮੈਂ ਕਹਿਣਾ ਵੀ ਪੰਜਾਬ ਦੇ ਵਿੱਚ ਮਾਹੌਲ ਬਹੁਤ ਵਧੀਆ ਹੋ ਜਾਣਾਗਾ ਜੇ ਨਸ਼ਿਆਂ ਤੇ ਰੋਕ ਲੱਗ ਗਈ, ਤਾਂ ਸਾਡੇ ਨੌਜਵਾਨ ਜਿਹੜੇ ਮੈਂ ਕਹਿਣਾ ਇਦੂੰ ਪਹਿਲਾਂ ਕਿੰਨੇ ਹੀ ਮਾਵਾਂ ਦੇ ਪੁੱਤ ਮਰ ਚੱਲੇ, ਕਿਉਂਕਿ ਚਿੱਟੇ ਲਾ ਲਾ ਕੇ ਕਿੰਨੇ ਘਰ ਉੱਜੜ ਗਏ ਚਿੱਟੇ ਦੇ ਕਾਰਨ। ਮੈਨੂੰ ਸੀਐਮ ਭਗਵੰਤ ਮਾਨ ਨੇ ਜਿਹੜਾ ਨਵਾਂ ਮੁੱਦਾ ਚੱਕਿਆ, ਇਹਦਾ ਤਾਂ ਨਹੀਂ ਮੈਨੂੰ ਪਤਾ ਵੀ ਰੋਕ ਲੱਗੂ ਜਾਂ ਨਹੀਂ ਲੱਗੂ, ਪਰ ਜੋ ਅੰਮ੍ਰਿਤਪਾਲ ਆ ਗਿਆ ਤਾਂ ਉਹ ਜ਼ਰੂਰ ਲੋਕ ਰੋਕ ਲਾ ਦੂਗਾ ਨਸ਼ਿਆਂ ਤੇ। ਤਾਂ ਹੁਣ ਗੱਲ ਆਪਾਂ ਇੰਨੀ ਕੁ ਕਰਦੇ ਹਾਂ, ਜਿਹੜੀ ਹੁਣ 10 ਤਰੀਕ ਨੂੰ ਜੋ ਆਪਾਂ ਕਹਿ ਦਈਏ ਵਾਹਿਗੁਰੂ ਨੇ ਸੁਣ ਲਈ, ਅੰਮ੍ਰਿਤਪਾਲ ਦੀ ਰਿਹਾਈ ਹੋਣ ਜਾ ਰਹੀ ਆ, ਤੇ ਜੋ ਬਈ ਹੁਣ 10 ਤਰੀਕ ਨੂੰ ਬਾਹਰ ਆਉਣਗੇ, ਤਾਂ 12 ਤਰੀਕ ਨੂੰ ਉਹਨਾਂ ਦੀ ਸੁਣਵਾਈ ਆ ਕੋਰਟ ਦੇ ਵਿੱਚ, ਸੈਸ਼ਨ ਦੇ ਵਿੱਚ। ਜੋ ਆਪਣੇ ਜਿਵੇਂ ਹੁਣ ਇਹ ਜਿੱਤੇ ਹੋਏ ਨੁਮਾਇੰਦੇ ਆ ਲੋਕਾਂ ਦੇ, ਤਾਂ ਆਪਾਂ ਕਹਿ ਦਈਏ ਵੀ 4,97,000 ਵੋਟ ਤੇ ਤਾਂ ਬਹੁਤ ਵੱਡੀ ਲੀਡ ਹੋ ਜਾਂਦੀ ਹੈ, 4,97,000 ਵੋਟ। ਤਾਂ ਲੋਕਾਂ ਨੇ ਬਹੁਤ ਪਿਆਰ ਸਤਿਕਾਰ ਨਾਲ ਇਹਨਾਂ ਨੂੰ ਜਿਤਾਇਆ ਗਿਆ ਸੀ। ਪਰ ਜੋ ਗੱਲ ਕਰੀਏ ਸਰਕਾਰਾਂ ਦੀ, ਇਹਨਾਂ ਨੇ ਐਨਐਸਏ ਲਾ ਕੇ, ਖਾਲਿਸਤਾਨੀ ਕਹਿ ਕੇ ਅੰਮ੍ਰਿਤਪਾਲ ਨੂੰ ਜੇਲ੍ਹ ਦੇ ਵਿੱਚ ਰੱਖਿਆ ਗਿਆ। ਤਾਂ ਹੁਣ ਗੱਲ ਇਹੀ ਦੇਖਣ ਨੂੰ ਬਣਦੀ ਆ ਵੀ ਹੁਣ ਇਹ 10 ਤਰੀਕ ਨੂੰ ਵੈਸੇ ਅੰਮ੍ਰਿਤਪਾਲ ਦੀ ਬਹੁਤ ਵੱਡੀ ਇੱਕ ਖੁਸ਼ਖਬਰੀ ਆ ਪੰਜਾਬ ਵਾਸਤੇ, ਤਾਂ ਜੋ ਪੰਜਾਬ ਦੇ ਵਿੱਚ ਕਈ ਥਾਵਾਂ ਤੇ ਲੱਡੂ ਵੀ ਵੰਡੇ ਗਏ ਆ ਅੰਮ੍ਰਿਤਪਾਲ ਦੀ ਰਿਹਾਈ ਨੂੰ ਲੈ ਕੇ, ਕਿਉਂਕਿ ਗੱਲ ਹੁਣ ਇੰਨੀ ਕੁ ਆ, ਅੰਮ੍ਰਿਤਪਾਲ ਇੱਕ ਪੰਜਾਬ ਦਾ ਯੋਧਾ ਗਾ, ਤਾਂ ਹੁਣ ਉਹਨਾਂ ਯੋਧਿਆਂ ਦੇ ਆਪਾਂ ਨਾਮ ਵੀ ਲਵਾਂਗੇ, ਕੌਣ ਕੌਣ ਆ ਪੰਜਾਬ ਦੇ ਵਿੱਚ।
ਪਹਿਲੀ ਗੱਲ ਕਰੀਏ ਆਪਾਂ ਅੰਮ੍ਰਿਤਪਾਲ ਦੀ, ਦੂਜੇ ਨੰਬਰ ਤੇ ਲੱਖਾ ਸਿੰਘ ਸਿਧਾਣਾ, ਤੀਜੇ ਨੰਬਰ ਤੇ ਅਮਨਜੋਤ ਮਾਨ। ਅਮਨਜੋਤ ਮਾਨ ਕੌਣ? ਜੋ ਇੱਕ ਸਟਾਰ ਵੀ ਰਿਹਾਗਾ, ਡਾਇਰੈਕਟਰ, ਸਾਰਾ ਕੁਝ ਉਹੀ ਹੈਗਾ। ਕਿਉਂਕਿ ਕਹਿਣ ਦਾ ਮਤਲਬ ਵੀ ਉਹ ਲੋਕਾਂ ਨੂੰ ਗਾਣੇ ਵੀ ਉਹਨੇ ਦਿੱਤੇ ਆ ਤੇ ਖੁਦ ਵੀ ਉਹ ਆਪ ਵੀ ਐਕਟਰ ਆ। ਲੱਖਾ ਸਿੰਘ ਸਿਧਾਣਾ ਨਾਲ ਅਕਸਰ ਤੁਸੀਂ ਦੇਖਿਆ ਹੀ ਹੋਊ, ਕਿਉਂਕਿ ਉਹ ਇੱਕ ਆਪਾਂ ਕਹਿ ਦਈਏ ਉਹ ਵੀ ਇੱਕ ਯੋਧਾ ਗਾ। ਪੰਜਾਬ ਦੇ ਵਿੱਚ ਗੱਲ ਕਰਨ ਵਾਸਤੇ ਕੋਈ ਕੋਈ ਰਹਿ ਗਿਆ, ਕੋਈ ਟਾਵਾਂ ਟੱਲਾ ਯੋਧਾ। ਲੱਖੇ ਸਿਧਾਣੇ ਨੂੰ ਕਈ ਵਾਰ ਲੋਕਾਂ ਨੇ ਮਾੜਾ ਵੀ ਕਿਹਾ ਕਿ ਵਿੱਚ ਵਿੱਚ ਲੋਕਾਂ ਨੇ, 100 ਦੇ ਵਿੱਚੋਂ 10 ਕੁ ਜਣਿਆਂ ਨੇ ਕਹਿ ਲਈਏ, ਕੋਈ ਕੋਈ ਮਾੜਾ ਕਹਿੰਦਾ, ਹਰ ਬੰਦਾ ਨਹੀਂ। ਜੋ ਪਹਿਲਾਂ ਕੁਝ ਹੋ ਗਿਆ ਉਹ ਹੋ ਗਿਆ, ਪਰ ਹੁਣ ਜਿਹੜਾ ਕਰਨ ਜਾ ਰਹੇ ਆ, ਪਾਣੀਆਂ ਦੇ ਮੁੱਦੇ, ਪੰਜਾਬੀ ਮਾਂ ਬੋਲੀ ਦਾ ਮੁੱਦਾ, ਤਾਂ ਹੋਰ ਵੀ ਸਾਡੇ ਉਹ ਵੀ ਇੱਕ ਨਸ਼ੇ ਦੀ ਰੋਕ ਤੇ ਵੀ ਉਹਨਾਂ ਨੇ ਬੋਲੇ ਹੈਗੇ, ਜਿਵੇਂ ਅੰਮ੍ਰਿਤਪਾਲ ਨਾਲ ਵੀ ਉਹ ਵੀ ਖੜੇ ਆ। ਸਾਡੇ ਇਹ ਯੋਧੇ ਆ, ਭਾਨਾ ਸਿੱਧੂ ਤੇ ਅਮਨਜੋਤ ਮਾਨ, ਫਿਰ ਤੋਂ ਨਾਮ ਲਵਾਂਗੇ ਆਪਾਂ, ਤਾਂ ਅੰਮ੍ਰਿਤਪਾਲ, ਕਿਉਂਕਿ ਪੰਜਾਬ ਦੇ ਵਿੱਚ ਗੱਲ ਕਰਨ ਵਾਲੇ ਬਹੁਤ ਥੋੜੇ ਆ। ਤਾਂ ਜੇ ਹੁਣ ਗੱਲ ਕਰੀਏ ਆਪਾਂ ਅੰਮ੍ਰਿਤਪਾਲ ਦੀ, ਤਾਂ ਇਹ ਸਰਕਾਰਾਂ ਨੇ NSA ਲਾ ਕੇ ਖਾਲਿਸਤਾਨੀ ਕਹਿ ਕੇ ਜੇਲ੍ਹ ਦੇ ਵਿੱਚ ਰੱਖਿਆ ਗਿਆ, ਡਿਬਰੂਗੜ੍ਹ ਜੇਲ੍ਹ ਦੇ ਵਿੱਚ, ਅਸਾਮ ਦੀ ਜੋ ਜੇਲ੍ਹ ਆ। ਤਾਂ ਹੁਣ ਗੱਲ ਇੰਨੀ ਕੁ ਆ, ਜੋ ਅੰਮ੍ਰਿਤਪਾਲ ਦੀ ਬਹੁਤ ਵੱਡੀ ਖੁਸ਼ਖਬਰੀ ਆਪਣੇ ਪੰਜਾਬੀ ਭੈਣ ਭਰਾਵਾਂ ਵਾਸਤੇ, ਸਾਰਿਆਂ ਵਾਸਤੇ, ਜਿਨ੍ਹਾਂ ਦੇ ਕੱਲੇ ਕੱਲੇ ਦਿਲ ਦੇ ਵਿੱਚ ਅੰਮ੍ਰਿਤਪਾਲ ਬੈਠਾ, ਆਪਾਂ ਉਹਨਾਂ ਨੂੰ ਵੀ ਕਹਿਣਾ ਚਾਹੁੰਦੇ ਆ ਵੀ ਆਪਣੀ ਤਾਂ ਇਹੀ ਸ਼ਿਕਾਇਤ ਆ ਜੋ ਲੋਕਾਂ ਤੱਕ ਵੀ ਦੇਖੋ ਬਈ, ਜੋ ਪੰਜਾਬ ਦੇ ਵਿੱਚ ਸਾਰੀਆਂ ਸਰਕਾਰਾਂ ਦੇਖ ਚੁੱਕੇ ਆਪਾਂ, ਸੀਐਮ ਭਗਵੰਤ ਮਾਨ ਨੂੰ ਵੀ ਲੋਕਾਂ ਨੇ ਇੱਕ ਆਪਾਂ ਕਹਿ ਦਈਏ ਜਿਤਾਇਆ ਗਿਆ ਸੀ, ਦੇਖਿਆ ਗਿਆ ਸੀ ਵੀ ਨਵੀਂ ਪਾਰਟੀ ਚੁਣੀ ਹੈ, ਪੰਜਾਬ 'ਚ ਕੁਝ ਚੰਗਾ ਮਿਲਣ ਨੂੰ, ਦੇਖਣ ਨੂੰ ਮਿਲੂਗਾ, ਪਰ ਨਹੀਂ, ਇਹਦੇ ਤੋਂ ਵੀ ਨਹੀਂ ਲੱਗੀ ਰੋਕ ਨਸ਼ਿਆਂ ਦੀ। ਪਰ ਜੋ ਹੁਣ ਅੰਮ੍ਰਿਤਪਾਲ ਦੀ 10 ਤਰੀਕ ਨੂੰ ਰਿਹਾਈ ਹੋਣ ਜਾ ਰਹੀ ਆ, ਤਾਂ 12 ਤਰੀਕ ਨੂੰ ਕੋਰਟ ਦੇ ਵਿੱਚ ਸੁਣਵਾਈ ਆ, ਤਾਂ ਜਿਹਦੇ ਵਿੱਚ ਹੁਣ ਅੰਮ੍ਰਿਤਪਾਲ ਜੋ ਕਿ ਇੱਕ ਆਪਾਂ ਕਹਿ ਦਈਏ ਜਿੱਤੇ ਹੋਏ MP ਆ, ਲੋਕਾਂ ਦਾ ਇੱਕ ਪਿਆਰ ਸਤਿਕਾਰ ਜੋ ਲੋਕਾਂ ਨੇ ਬਹੁਤ ਦਿੱਤਾ ਗਿਆ ਸੀ, ਪਰ ਇਹ ਸਰਕਾਰਾਂ ਜਦੋਂ ਅੰਮ੍ਰਿਤਪਾਲ ਦੀ ਬਾਹਰ ਆਉਣ ਦੀ ਵਾਰੀ ਹੁੰਦੀ ਆ, ਕੋਈ ਨਾ ਕੋਈ ਉਹਦੇ ਉੱਪਰ ਆਰੋਪ ਲਾ ਦਿੱਤਾ ਜਾਂਦਾ, ਕੋਈ ਨਾ ਕੋਈ ਦੋਸ਼ ਲਾ ਦਿੱਤਾ ਜਾਂਦਾ। ਜਿਵੇਂ ਹੁਣ ਗੱਲ ਕਰੀਏ, ਜਦੋਂ ਆਹ ਨਵੀਂ ਪਾਰਟੀ ਬਣਨ ਜਾ ਰਹੀ ਸੀ, ਅਕਾਲੀ ਦਲ ਵਾਰਸ ਪੰਜਾਬ ਦੇ, ਇਹਨਾਂ ਦੀ ਪਾਰਟੀ ਬਣਨ ਜਾ ਰਹੀ ਸੀ ਅੰਮ੍ਰਿਤਪਾਲ ਸਿੰਘ ਦੀ, ਤਾਂ ਇਹਨਾਂ ਨੇ ਉਹਦੇ ਉੱਤੇ ਇੱਕ ਦੋਸ਼ ਲਾ ਦਿੱਤਾ ਗਿਆ ਸੀ। ਗੁਰਪ੍ਰੀਤ ਨਾਂ ਦਾ ਇੱਕ ਸ਼ਖਸ, ਗੁਰਪ੍ਰੀਤ ਹਰੀ ਨਾਂ ਦਾ ਇੱਕ ਸ਼ਖਸ ਆ, ਉਹਦਾ ਹੱਤਿਆ ਦਾ ਕੇਸ ਲਾਇਆ ਗਿਆ, UAPA ਲਾਇਆ ਗਿਆ ਅੰਮ੍ਰਿਤਪਾਲ ਸਿੰਘ ਤੇ, ਵੀ ਕਿਸੇ ਤਰੀਕੇ ਨਾਲ ਅੰਮ੍ਰਿਤਪਾਲ ਬਾਹਰ ਨਾ ਆ ਜੇ। ਜੇ ਅੰਮ੍ਰਿਤਪਾਲ ਬਾਹਰ ਆਉਂਦਾ ਤਾਂ ਪੰਜਾਬ ਦੇ ਮੁੱਦੇ ਚੱਕਣੇ ਆ।
ਕਿਉਂਕਿ ਪੰਜਾਬ ਦੇ ਮੁੱਦਿਆਂ ਤੇ ਗੱਲ ਕਰਨੀ ਆ ਤਾਂ ਇਹਨਾਂ ਦੇ ਨਸ਼ੇ ਨਹੀਂ ਵਿਕਣੇ, ਇਸ ਕਰਕੇ ਅੰਮ੍ਰਿਤਪਾਲ ਨੂੰ ਬਾਹਰ ਨਹੀਂ ਆਉਣ ਦਿੱਤਾ ਜਾ ਰਿਹਾ। ਗੱਲ ਇੰਨੀ ਕੁ ਆ। ਚਲੋ ਜੀ, ਖਾਸ ਕਰਕੇ ਜੋ ਅੰਮ੍ਰਿਤਪਾਲ ਦੀ ਬਹੁਤ ਵੱਡੀ ਖੁਸ਼ਖਬਰੀ, ਜੋ 10 ਤਰੀਕ ਨੂੰ ਬਾਹਰ ਆਉਣ ਜਾ ਰਹੇ ਆ, ਤਾਂ ਜੋ ਹਾਈ ਕੋਰਟ ਦੇ ਵਿੱਚ ਉਹਨਾਂ ਦੇ ਸੈਸ਼ਨ ਦੇ ਵਿੱਚ ਹੁਣ 12 ਤਰੀਕ ਨੂੰ ਸੁਣਵਾਈ ਵੀ ਹੋਊਗੀ। ਤਾਂ ਹੁਣ ਇੰਨੀ ਕੁ ਅਪੀਲ ਕਰਦੇ ਆ ਆਪਣੇ ਪੰਜਾਬੀ ਭੈਣ ਭਰਾਵਾਂ ਨੂੰ, ਆਪਣਾ ਪੰਜਾਬ ਦੇ ਮੁੱਦਿਆਂ ਤੇ ਚੈਨਲ ਆ, ਪੰਜਾਬ ਦੇ ਪ੍ਰਤੀ ਜੋ ਗੱਲਬਾਤ ਹੁੰਦੀ ਹੈ ਤੁਹਾਡੇ ਨਾਲ ਸਾਂਝੀ ਕਰਦੇ ਆਪਾਂ। ਜਿੱਥੋਂ ਤੱਕ ਵੀਡੀਓ ਜਾਂਦੀ ਹੈ ਸ਼ੇਅਰ ਕਰ ਦਿਆ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਪਾਉਂਦਾ ਰਹੇ। ਮਿਲਦੇ ਆ ਕੱਲ੍ਹ ਨੂੰ ਨਵੇਂ ਟੌਪਿਕ ਤੇ, ਧੰਨਵਾਦ।